ਤੇ ਇਧਰਲੇ ਪਾਸੇ ਤੋਂ ਬਾਈ ਚੰਨੀ ਸਾਹਿਬ ਦੀ ਹਵਾ ਕਹਿੰਦੇ ਪੂਰੀ ਬਣੀ ਹੋਈ ਆ। ਇੱਕ ਦੋ ਵੀਰਾਂ ਦੇ ਉੱਪਰਲੇ ਪਾਸੇ ਕਮੈਂਟ ਆਏ ਹੈਗੇ।
ਕਾਹਦੀ?
ਚੰਨੀ ਸਾਹਿਬ ਦੀ। ਹਾਂ, ਕਹਿੰਦੇ ਚੰਨੀ ਸਾਹਿਬ ਲੈ ਜਾਣਗੇ, ਮਾਹੌਲ ਲੱਗਦਾ ਤਾਂ ਇਸ ਤਰ੍ਹਾਂ ਦੇ ਨਾਲ ਹੀ ਹੈਗਾ।
ਨਹੀਂ, ਚੰਨੀ ਸਾਹਿਬ ਦੇਖੋ ਇੱਕ ਚਿਹਰਾ ਯਾਰ, ਬਹੁਤ ਵੱਡਾ ਚਿਹਰਾ ਤੇ ਐਸਸੀ ਭਾਈਚਾਰੇ ਨੂੰ ਕਿਤੇ ਨਾ ਕਿਤੇ ਨਾ ਇਹ ਮਹਿਸੂਸ ਹੁੰਦਾ ਕਿ ਯਾਰ ਇਹ ਬੰਦਾ ਮਾਂਜਿਆ ਗਿਆ ਵਿੱਚ, ਮਤਲਬ ਕਿ ਬਿਲਕੁਲ ਇਹਨੇ ਕੀਤਾ ਤੇ ਬਹੁਤ ਕਾਹਲੀ ਕਾਹਲੀ ਬਹੁਤ ਕੁਝ ਕੀਤਾ ਤੇ ਪਰ ਇਹਦਾ ਕੰਮ ਜਿਹੜਾ ਉਹ ਵਿਗਾੜ ਦਿੱਤਾ ਗਿਆ।
ਜੀ। ਜੀ।
ਤਾਂ ਖੈਰ ਜੇ ਹੁਣ ਮੇਲਾ ਮੱਘ ਗਿਆ, ਚੰਨੀ ਸਾਹਿਬ ਸੀਟ ਕੱਢ ਜਾਂਦੇ ਆ, ਚੰਨੀ ਸਾਹਿਬ ਰੌਣਕ ਉੱਥੇ ਸਦਨ 'ਚ ਵੀ ਪੂਰੀ ਲਾਉਣਗੇ, ਤੁਹਾਨੂੰ ਮੈਂ ਦੱਸਦਾ, ਚੁੱਪ ਨਹੀਂ ਕਰਨਗੇ। ਜਦੋਂ ਬੋਲਿਆ ਕਰਨਗੇ ਪੰਜਾਬ ਸਪੈਸ਼ਲ ਸੁਣਿਆ ਕਰੇਗਾ ਇਹਨਾਂ ਨੂੰ ਜੇ ਸਦਨ 'ਚ ਚਲੇ ਗਏ।
ਜੇ ਚਲੇ ਗਏ ਤਾਂ ਮੈਂ
ਇਹ ਮਤਲਬ ਕਿ ਹਿੰਦੀ, ਪੰਜਾਬੀ, ਪੁਆਧ ਬਹੁਤ ਹੈ, ਕਹਿ ਲਓ ਕਿ ਮਿੱਠਾ ਬਹੁਤ ਬੋਲਦੇ ਆ ਤੇ ਲਾਹ ਪਾ ਵੀ ਚੰਗੀ ਕਰਦੇ ਆ,
ਮਿਕਸ ਕਰਕੇ ਇਹਨਾਂ ਨੇ ਹਾਸਾ ਠੱਠਾ ਕਰਿਆ ਕਰਨਾ ਤੇ ਨਾਲ ਪੋਲੀ ਪੋਲੀ ਬੇਇੱਜ਼ਤੀ ਵੀ ਕਰਿਆ ਕਰਨੀ।
ਪੋਲੀ ਪੋਲੀ ਬੇਇੱਜ਼ਤੀ ਵੀ ਕਰ ਦਿੰਦੇ ਆ। ਉਹ ਪੈਚ ਵਾਲਾ ਬੜਾ ਕੰਮ ਚੱਲਿਆ ਸੀ, ਤੁਹਾਨੂੰ ਯਾਦ ਹੋਣਾ ਜਦੋਂ ਇਹ ਵਿਰੋਧੀ ਧਿਰ ਦੇ ਆਗੂ ਸੀ ਸੁਖਬੀਰ ਸਿੰਘ ਬਾਦਲ ਨੇ ਫਸਾ ਲਿਆ, ਚੰਨੀ ਸਾਹਿਬ ਕਹਿੰਦੇ ਕਿ ਪੈਚ ਵਰਕ ਕਰਵਾਇਆ, ਤੇ ਉਹ ਬੜੀ ਚੱਲੀ ਸੀਗੀ ਗੱਲ ਉਸ ਟਾਈਮ।
ਜੀ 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 ਜੀ।